ਆ ਨਾ ਯਾਰ, ਆ ਜਿਹੜੀ ਮਾੜੀ ਜਿਹੀ ਘੋਲ ਹੋ ਜਾਂਦੀ ਹੈ ਨਾ ਵਾਹੁਣ ਵਾਲੀ ਵਾਲ ਵੀ, ਚੱਲ ਕੋਈ ਗੱਲ ਨਹੀਂ, ਇਹਦੇ ਚੱਕਰ ਚੱਕਰ ਦੇ ਗੁਲਝਾਂ ਪਵਾ ਕੇ ਬਹਿ ਜਾਂਦਾ ਮੁੜ ਕੇ। ਆ ਦੇਖ ਕਿੰਨੇ ਵਾਲ ਟੁੱਟ ਗਏ ਹਰਦੀਪ ਦੇ।
ਹੋਰ।
ਆਹ ਗੁਲਝਾਂ ਇੱਥੇ ਫਸੀ ਹੋਈ ਆ, ਇਹ ਤਕੜਾ ਕੰਮ ਪੂਰਾ।
ਕੱਢੋ ਕੱਢੋ, ਦੇਖਦੇ ਆ।
ਆਈ ਕੱਢ ਕੇ ਛੱਡੂੰਗਾ ਇਹਦਾ।
ਦੇਖਦੇ ਆ ਅੱਜ।
ਕਿੰਨੇ ਵਾਲ ਟੁੱਟ ਗਏ ਯਾਰ ਦੱਸ।
ਇੰਨੇ ਤਾਂ ਇੰਨੀ ਛੇਤੀ ਆਉਂਦੇ ਵੀ ਨਹੀਂ ਹੈਗੇ, ਵੱਡੇ ਵੀ ਨਹੀਂ ਹੁੰਦੇ।
ਹੋਰ।
ਬਸ ਨਿਕਲ ਗਈਆਂ।
ਦੇਖਦੇ ਆ, ਕੱਢਦੇ ਆ, ਕੱਢ ਦੂੰਗਾ, ਕੋਈ ਗੱਲ ਨਹੀਂ। ਆਹ ਦੇਖ ਲਓ ਭਰਾਵੋ, ਪੰਗਾ ਪਾ ਲਿਆ ਇੱਥੇ ਆਹ।
ਅੱਜ ਦੇਖਦੇ ਆ। ਨਿਕਲ ਗਈਆਂ।
ਇੱਕ ਮਿੰਟ ਖੜ ਜਾ, ਤੂੰ ਬੱਚੇ ਬੋਲੀ ਜਾਂਦੀ ਆ ਯਾਰ ਮੇਰੇ ਪ- ਇੱਕ ਮਿੰਟ ਖੜ ਜਾ। ਜਦੋਂ ਨਿਕ ਆਹ ਦੇ ਇੱਥੇ ਆ ਗੁੱਛਾ ਬਣਿਆ ਹੋਇਆ, ਬਸ ਇਹ ਨਿਕਲ ਗਿਆ ਨਾ ਜਦੋਂ।
ਲਿਆਓ, ਤੁਹਾਡੇ ਵੱਸ ਦਾ ਕੰਮ ਨਹੀਂ।
ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ, ਥੋੜੀਆਂ ਹੀ ਰਹਿ ਗਈਆਂ। ਓਏ, ਇਹ ਕੰਘਾ ਨਹੀਂ ਵਧੀਆ ਗਿਆ ਮੈਨੂੰ ਲੱਗਦਾ। ਲਓ ਵੀ ਸ਼ਰਤ ਲੱਗੀ ਹੋਈ ਅੱਜ, ਕਹਿੰਦੇ ਗੁਲਝਾਂ ਤੋਂ ਨਿਕਲਣੀਆਂ ਨਹੀਂ।
ਨਹੀਂ ਨਿਕਲਣੀਆਂ, ਕੱਲਾ ਕੱਲਾ ਵਾਲ ਐ ਇਕੱਠੇ ਕਰਕੇ ਆਉਣੇ ਚਾਹੀਦੇ ਨੇ।
ਆ ਲੈ ਲੈ ਦੇਖ ਲੈ, ਸਾਰੇ ਵਾਲਾਂ 'ਚ ਕੰਘਾ ਫਿਰਦਾ। ਆ ਰਹਿ ਗਈ ਕਿੱਥੇ ਕੁ?
ਆ ਹਾ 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 ਹਾ।
ਆ ਲੈ ਵੀ ਗਈ। ਕਰੇ ਤੇ ਕੀ ਨਹੀਂ ਹੁੰਦਾ। ਅੱਜ ਪਹਿਲੀ ਵਾਰ ਜ਼ਿੰਦਗੀ 'ਚ ਗੁਲਝਾਂ ਕੱਢੀਆਂ ਨੇ। ਲੈ ਸ਼ੁਕਰ ਆ ਰੱਬਾ ਤੇਰਾ।
ਚੱਲ ਜੀ।
ਓਏ ਹੋਏ, ਹੁਣ ਮੁੜਕੋ ਮੁੜਕੀ ਹੋ ਗਿਆ, ਦੇਖ ਲੈ। ਇਹ ਵੀ ਯਾਰ ਦੇਖੋ, ਇੱਕ ਸਾ ਮਾੜੀ ਥੋੜੀ ਜਿਹੀ ਘੋਲ ਹੋ ਜਾਂਦੀ ਹੈ ਵੀ ਚੱਲ ਕੋਈ ਨਹੀਂ, ਹਜੇ ਪਰਸੋਂ ਦਾ ਸਿਰ ਵਾਹਿਆ ਸੀਗਾ, ਕੋਈ ਨਹੀਂ, ਹਜੇ ਕੱਲ੍ਹ ਤਾਂ ਵਾਹਿਆ ਸੀ। ਉਹ ਖੁੱਲ ਰਾਤ ਨੂੰ ਨਾ ਜਦੋਂ ਵਾਲ ਖੁੱਲ ਜਾਂਦੇ ਨੇ ਨਾ, ਜਿਵੇਂ ਰਾਤ ਨੂੰ ਸੁੱਤੇ ਪਏ ਤੇ ਇਹ ਉਦੋਂ ਖੁੱਲ ਜਾ ਪੈਂਦੀਆਂ ਨੇ। ਹੱਲ ਇੰਨੇ ਵਾਲ ਟੁੱਟ ਗਏ। ਹੋਰ ਯਾਰ ਆਉਣੇ ਕਦੋਂ ਨੇ ਇੰਨੇ? ਕਿਸੇ ਟਾਈਮ ਏਡੀ ਕੁ ਜੂੜੀ ਰਹਿ ਜਾਣੀ ਆ ਨਿੱਕੀ ਜੀ। ਹੈਂ,
ਹਮ।
ਚੱਲ ਬਾਬੇ ਦਾ ਨਾਂ ਲੈ, ਇਹਨੂੰ ਲਿਫਾਫੇ 'ਚ ਪਾ ਦੇ।
ਲਿਆਓ, ਇਹਨਾਂ ਨੂੰ ਰੱਖ ਦਵਾਂ, ਫਿਰ ਆਪਾਂ ਉਹ ਕਰ ਦਾਂਗੇ।
ਹਾਂ।
ਜਿਹੜਾ ਨਵਾਂ ਕਬੂਤਰ ਸੀ ਨਾ, ਆਪੇ ਆ ਗਿਆ, ਫੇਰ ਉੱਡ ਗਿਆ ਸੀ ਅੱਜ।
ਹਾਂ। ਅੱਜ ਉਹਦੇ ਬਸਕੂਆ ਲਾ- ਉਹ ਲਾਇਆ ਹੋਇਆ ਸੀ, ਉਹ ਨਿਕਲ ਉਧਰ ਕਿਹਨੇ ਖੋਲਿਆ ਬਸਕੂਆ?
ਨਹੀਂ, ਜਿਹੜੇ ਬਾਅਦ ਚ ਲਿਆਏ ਹੋ ਤੁਸੀਂ।
ਉਹਦੇ ਵੀ ਲਾਏ ਹੋਏ ਨੇ ਬਸਕੂਏ ਮੇਰੇ।
ਪਤਾ ਨਹੀਂ, ਆਪੇ ਨਿਕਲ ਗਿਆ ਸੀ।
ਹਾਂ।
ਦੋ ਤਿੰਨ ਜਗ੍ਹਾ, ਪਹਿਲਾਂ ਇੱਧਰ ਕੋਠੇ ਤੇ ਬੈਠਾ।
ਅੱਛਾ।
ਫਿਰ ਉਹ ਉਹਨਾਂ ਦੇ ਅਹ, ਕੀ ਨੇ ਆਹ ਜਿਹੜਾ ਆਪਣੇ ਉੱਚਾ ਜਿਹਾ ਕੋਠਾ।
ਨਹੀਂ, ਨਵਾਂ ਨਵਾਂ ਕਬੂਤਰ ਨਹੀਂ ਆਉਂਦਾ ਨਹੀਂ ਹੈਗਾ ਦੇਖ।
ਉੱਥੇ ਹੀ ਹੁਣ ਮੈਂ ਦੇਖ ਮੈਂ ਕਿਹਾ ਚੱਲ ਦੇਖ ਕੇ ਆਵਾਂ ਵੀ ਇੱਥੇ ਕਿਤੇ ਬੈਠਾ ਹੋਊਗਾ, ਉੱਥੇ ਹੀ ਬੈਠਾ ਹੈ।
ਹੂੰ। ਅੱਛਾ। ਲਓ ਵੀ ਸੱਜਣਾ, ਬਣਾ ਲੈ।